ਸਾਥੀਓ, ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਏਕਤਾ ਉਗਰਾਹਾਂ, ਤੁਹਾਨੂੰ ਇੱਕ ਸੂਚਨਾ ਦਿੰਦੇ ਆ ਕਿ ਆਪਾਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਵਿੱਚ ਜ਼ਿਲ੍ਹਿਆਂ ਵਿੱਚ ਤੇ ਫਿਰੋਜ਼ਪੁਰ, ਫਾਜ਼ਿਲਕਾ ਦੇ ਜ਼ਿਲ੍ਹਿਆਂ ਵਿੱਚ ਜਾਣ ਦਾ ਪ੍ਰੋਗਰਾਮ ਆਪਣਾ ਤਿੰਨ ਦਿਨਾਂ ਦਾ ਬਣਾਇਆ ਹੋਇਆ ਹੈ। ਇਹਦੇ ਵਿੱਚ ਆਪਾਂ ਫੈਸਲਾ ਕੀਤਾ ਵੀ ਆਪਾਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਪੂਰੇ ਜ਼ੋਰ ਸ਼ੋਰ ਨਾਲ, ਪੂਰੀ ਸਰਗਰਮੀ ਨਾਲ ਕੰਮ ਕਰਨਾ ਹੈ। ਤਾਂ ਇਹ ਗੱਲ ਦੀ ਲੋੜ ਬਣ ਗਈ ਕਿ ਜਿੰਨੇ ਵੀ ਆਪਣੇ ਪ੍ਰੋਗਰਾਮ ਹੁਣ ਤੱਕ ਰੱਖੇ ਹੋਏ ਸੀ, ਇੱਕ ਦੋ ਤਰੀਕ ਦਾ ਵਾਲਾ ਗੰਨੇ ਨਾਲ ਸੰਬੰਧਿਤ ਰੱਖਿਆ ਹੋਇਆ ਸੀ, ਗੰਨਾ ਬੈਲਟ ਦੇ ਨਾਲ ਜੋੜ ਕੇ ਚੰਡੀਗੜ੍ਹ ਦਾ, ਉਹ ਵੀ ਆਪਾਂ ਕੈਂਸਲ ਕਰ ਦਿੱਤਾ ਤੇ ਚੌਦਾਂ ਤਰੀਕ ਵਾਲਾ ਬਰਨਾਲੇ ਜਿਹੜਾ ਰੱਖਿਆ ਸੀ, ਉਹ ਵੀ ਆਪਾਂ ਮੁਲਤਵੀ ਕਰਤਾ। ਯਾਨੀ ਹੁਣ ਬਿਨਾਂ ਹੜ੍ਹ ਪੀੜਤਾਂ ਦੀ ਮਦਦ ਤੋਂ ਸਿਵਾ ਕੋਈ ਵੀ ਪ੍ਰੋਗਰਾਮ ਮਹੀਨਾ ਡੇਢ ਮਹੀਨਾ, ਜਿੰਨਾ ਚਿਰ ਇਹਨਾਂ ਦੀਆਂ ਕਣਕਾਂ ਨਹੀਂ ਬੀਜ ਜਾਂਦੀਆਂ, ਅਸੀਂ ਸਾਰਾ ਧਿਆਨ ਇੱਧਰ ਕੇਂਦਰਿਤ ਕਰਨ ਦਾ ਫੈਸਲਾ ਕੀਤਾ ਹੈ। ਸੋ ਸਾਰੇ ਵਰਕਰ ਆਗੂਆਂ ਨੂੰ ਬੇਨਤੀ ਹੈ ਵੀ ਤੁਸੀਂ ਇਸ ਕੰਮ ਦੇ ਵਿੱਚ ਜਿਹੜੀ ਸਮੱਗਰੀ ਪਿੰਡਾਂ ਚੋਂ ਇਕੱਠੀ ਕਰਨੀ ਹੈ, ਤੂੜੀ ਹੈ, ਦਾਣੇ ਹੈ ਜਾਂ ਫੰਡਾਂ ਦੇ ਰੂਪ ਦੇ ਵਿੱਚ, ਤੁਸੀਂ ਆਪਣਾ ਸਾਰਾ ਸਮਾਂ ਇੱਧਰ ਲਾਉਣ ਵਾਸਤੇ ਸਰਗਰਮ ਹੋ। ਇਹ ਬੇਨਤੀ ਸਾਡੀ ਆਪਣੀ ਜਥੇਬੰਦੀ ਦੇ ਆਗੂਆਂ ਨੂੰ ਤੇ ਵਰਕਰਾਂ ਨੂੰ ਹੈ। ਦੂਜੀ ਬੇਨਤੀ ਹੈ ਵੀ ਸਰਕਾਰ ਆਨੀ ਬਹਾਨੀ ਸਾਡੀ ਜਥੇਬੰਦੀ ਉਹਨੂੰ ਅੱਖਾਂ 'ਚ ਰੜਕ ਰਹੀ ਹੈ, ਸਾਡੇ ਆਗੂਆਂ ਨੂੰ ਫੜ ਕੇ ਅੰਦਰ ਡੇਗਣਾ ਚਾਹੁੰਦੀ ਹੈ। ਇਸ ਗੱਲ ਦਾ ਸੰਕੇਤ ਮਿਲਿਆ ਕਿ ਪਿਛਲੇ ਦਿਨੀਂ ਸ਼ਿੰਗਾਰਾ ਸਿੰਘ ਮਾਨ ਦੇ ਘਰ ਐਸਐਚਓ ਬਿਨਾਂ ਵਜ੍ਹਾ ਗੇੜਾ ਮਾਰ ਕੇ ਆਇਆ ਤੇ ਬਹਾਨਾ ਇਹ ਕਹਿੰਦਾ, ਮੈਂ ਪ੍ਰਧਾਨ ਦਾ ਘਰ ਦੇਖਣ ਲਈ ਆਇਆ। ਇਹਨਾਂ ਹਾਲਤਾਂ ਦੇ ਵਿੱਚ ਤੁਹਾਡਾ ਇਹ ਕੰਮ ਬਣਦਾ ਹੈ ਕਿ ਇਸ ਤਰ੍ਹਾਂ ਜੇ ਕਿਸੇ ਆਗੂ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਤੁਸੀਂ ਇਹ ਹਮੇਸ਼ਾ ਐਕਟਿਵ ਰਹਿਣਾ ਹੈ ਤੇ ਉਸ ਤੇ ਉਸ ਗ੍ਰਿਫਤਾਰੀ ਤੇ ਉਸੇ ਵੇਲੇ, ਭਾਵੇਂ ਕੋਈ ਵੀ ਵੇਲਾ ਹੋਵੇ, ਰਾਤ ਹੋਵੇ, ਦਿਨ ਹੋਵੇ, ਉਹਦੇ ਤੇ ਆਪਾਂ ਸਰਗਰਮੀ ਕਰਨੀ ਆ। ਪਹਿਲੀ ਗੱਲ ਤਾਂ ਇਹ ਵੀ ਤੁਸੀਂ ਕੋਸ਼ਿਸ਼ ਕਰੋ, ਜਦੋਂ ਤੁਹਾਨੂੰ ਪਤਾ ਲੱਗੇ ਕਿ ਆਗੂ ਦੇ ਘਰੇ ਪੁਲਿਸ ਆਈ ਹੈ ਤੇ ਉਹਨੂੰ ਉੱਥੇ ਹੀ ਘਿਰਾਓ ਕਰਕੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕਰੋ ਤਾਂ ਕਿ ਉਹਨੂੰ ਲਿਜਾ ਨਾ ਸਕੇ। ਜੇ ਇਹ ਨਹੀਂ ਬਣ ਸਕਦਾ ਤਾਂ ਇਹ ਕਰਨਾ ਚਾਹੀਦਾ, ਜਿਹੜਾ ਪ੍ਰੋਗਰਾਮ ਆਪਾਂ ਪਹਿਲਾਂ ਲਿਖਿਆ ਵੀ ਆਪਾਂ ਕਿਸੇ ਵੇਲੇ ਵੀ ਜੇ ਇਹੋ ਜਿਹੇ ਆਗੂ ਦੀ ਕੋਈ ਗ੍ਰਿਫਤਾਰੀ ਹੁੰਦੀ ਹੈ ਤਾਂ ਫੌਰੀ ਐਕਸ਼ਨ ਤੁਹਾਨੂੰ ਅਸੀਂ ਫੌਰੀ ਦੱਸਾਂਗੇ ਤੇ ਉਸ ਵੇਲੇ ਉਹ ਐਕਸ਼ਨ ਕਰਨ ਵਾਸਤੇ ਤੁਹਾਨੂੰ ਤਿਆਰ ਰਹਿਣਾ ਚਾਹੀਦਾ। ਇਹ ਤੋਂ ਬਿਨਾਂ ਤਾਂ ਸਾਰਾ ਧਿਆਨ ਤੁਹਾਡਾ ਕੇਂਦਰਿਤ ਜਿਹੜੀ ਪ੍ਰੋਗਰਾਮ ਆਪਾਂ ਕੀਤਾ ਇਹਦੇ ਤੇ ਲੱਗਣਾ ਚਾਹੀਦਾ, ਕਿਉਂਕਿ ਸਰਕਾਰ ਨੂੰ ਇਹ ਗੱਲ ਵੀ ਰੜਕ ਰਹੀ ਹੈ। ਪਤਾ ਲੱਗਿਆ ਵੀ ਸਰਕਾਰ ਸਾਡੀਆਂ ਫਾਈਲਾਂ ਫਰੋਲ ਰਹੀ ਹੈ ਵੀ ਤੁਹਾਡੇ ਤੇ ਕਿੰਨੇ ਕੇਸ ਹੈ, ਫਲਾਣੇ ਤੇ ਕਿੰਨੇ ਕੇਸ ਹੈ, ਫਲਾਣੇ ਆਗੂ ਤੇ ਕਿੰਨੇ ਕੇਸ ਹੈ। ਉਹਨਾਂ ਦੇ ਇਰਾਦਿਆਂ ਤੋਂ ਇਹ ਲੱਗਦਾ ਵੀ ਇਹ ਹੁਣ ਇਹ ਇਹ ਗੱਲ ਇਹਨਾਂ ਨੂੰ ਲੋਕਾਂ ਦੇ ਵਿੱਚ ਜਥੇਬੰਦੀ ਦੀ ਹਰਮਨ ਪਿਆਰਤਾ ਨਾ ਹੋ ਜੇ, ਲੋਕ ਲੋਕਾਂ ਦੀ ਮਦਦ ਵਾਸਤੇ ਨਾ ਆਉਣ, ਇਹਨਾਂ ਨਾਲ ਜੁੜ ਕੇ ਦੂਜੀਆਂ ਸਟੇਟਾਂ ਦੇ ਵਿੱਚ ਵੀ ਜਿਹੜੀ ਰੋਕਥਾਮ ਕੀਤੀ ਜਾਂਦੀ ਉਹ ਵੀ ਇਸ ਨਾਲ ਜੁੜੀ ਹੋਈ ਹੈ। ਇਹ ਸਾਰੀਆਂ ਗੱਲਾਂ ਤੋਂ ਸਰਕਾਰ ਅੱਜ ਸਾਡਾ ਧਿਆਨ ਪਾਸੇ ਹਟਾਉਣ ਦੀ ਖਾਤਰ ਇਹੋ ਜਿਹਾ ਘਿਨਾਉਣਾ ਕੋਈ ਕਾਰਵਾਈ ਕਰ ਸਕਦੀ ਹੈ। ਉਹ ਤੋਂ ਖਬਰਦਾਰ ਹੋਣ ਦੀ ਲੋੜ ਹੈ, ਚੌਕਸ ਰਹਿਣ ਦੀ ਲੋੜ ਹੈ ਤੇ ਆਪਣੇ ਕੰਮ ਕਰਨ ਤੋਂ ਅੱਗੇ ਵੱਧ ਕੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜਿੰਨੀ ਸਾਡਾ ਕੋਸ਼ਿਸ਼ ਜਟਾਈ ਜਾ ਸਕਦੀ ਹੈ, ਸਾਨੂੰ ਜਟਾਉਣੀ ਚਾਹੀਦੀ। ਧੰਨਵਾਦ।
ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਤ ਸਤੰਬਰ ਦੋ ਹਜ਼ਾਰ ਪੱਚੀ, ਅਸੀਂ ਗੁਰਦਾਸਪੁਰ ਜ਼ਿਲ੍ਹੇ ਦਾ ਹਰਗੋਬਿੰਦਪੁਰ ਸਾਹਿਬ ਦਾ ਜਿਹੜਾ ਇਲਾਕਾ ਹੈ, ਉਸ ਇਲਾਕੇ ਦੇ ਵਿੱਚ ਕੱਲ ਰਾਤ ਦੇ ਅਸੀਂ ਡੇਰਾ ਬਾਬਾ ਨਾਨਕ ਹਰਚੋਵਾਲ ਇਸ ਏਰੀਏ ਦੇ ਵਿੱਚ ਆਏ ਹੋਏ ਹਾਂ, ਕਿਉਂਕਿ ਜਿਹੜੀ ਕੁਦਰਤ ਦੀ ਆ ਮੀਂਹ ਪੈਣ ਦੀ ਕਰੋਪੀ ਤਾਂ ਹੈ ਹੀ ਹੈ, ਜਿਹੜੀ ਲਗਾਤਾਰ ਚੱਲ ਰਹੀ ਹੈ। ਇੱਥੇ ਅੱਜ ਵੀ ਇਹੀ ਹਾਲਾਤ ਨੇ ਤੇ ਜਿਹੜਾ ਸਰਕਾਰ ਨੇ ਪਾਣੀ ਦੀ ਮਾਰ ਸਹੀ ਢੰਗ ਨਾਲ ਬਚਾਉਣ ਦੀ ਬਜਾਏ ਲੋਕਾਂ ਨੂੰ ਮਾਰਿਆ, ਉਹ ਵੀ ਸਾਰੇ ਲੋਕਾਂ ਦੇ ਸਾਹਮਣੇ ਹੈ। ਇੱਥੇ ਹਾਲਾਤ ਨੇ ਜਿਹੜੇ ਬਹੁਤ ਬੁਰੇ ਨੇ। ਅਸੀਂ ਹਰਚੋਵਾਲ ਦੇ ਲਗਭਗ ਏਰੀਏ 'ਚ ਆ ਤੇ ਅੱਜ ਅਸੀਂ ਰੋਡ ਦੇ ਉੱਪਰ ਚੱਲ ਰਹੇ ਹਾਂ ਇਕੱਲੇ, ਜਿਹੜੇ ਰੋਡ ਖਾਲੀ ਨੇ। ਖੇਤਾਂ ਦੇ ਵਿੱਚ ਅੱਜ ਵੀ ਪਾਣੀ ਕਾਫੀ ਜ਼ਿਆਦਾ ਜਿਹੜਾ ਭਰਿਆ ਹੋਇਆ, ਬਰਸਾਤ ਵੀ ਹੋ ਰਹੀ ਹੈ। ਤੇ ਮੇਰੇ ਨਾਲ ਪ੍ਰਧਾਨ ਹਰਜੀਤ ਸਿੰਘ ਨੇ। ਅਗਲੀ ਜਿਹੜੀ ਗੱਲਬਾਤ ਹੈ, ਲੋਕਾਂ ਤੱਕ ਕਿਵੇਂ ਜਿਹੜੀ ਰਾਹਤ ਸਮੱਗਰੀ ਹੈ, ਜੋ ਵੀ ਲੋਕਾਂ ਦਾ ਤਿਲ ਫੁੱਲ, ਜੋ ਵੀ ਉਹਨਾਂ ਨੇ ਸਹਾਇਤਾ ਕੀਤੀ ਆਪਣੀ ਕਿਰਤ ਕਮਾਈ ਦੇ ਵਿੱਚ, ਉਹ ਕਿਸ ਤਰ੍ਹਾਂ ਲੋਕਾਂ ਦੇ ਹੱਥਾਂ 'ਚ ਪਹੁੰਚੇ ਔਰ ਪਹੁੰਚਾਈ ਜਾਵੇ ਤੇ ਕਦੋਂ ਤੱਕ ਪਹੁੰਚਾਈ ਜਾਵੇ, ਉਹਦੇ ਬਾਰੇ ਮੈਂ ਪ੍ਰਧਾਨ ਜੀ ਨਾਲ ਗੱਲਬਾਤ ਕਰਨਾ ਚਾਹੂੰਗਾ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਸਾਡੇ ਲੋਕਾਂ ਨੂੰ, ਸਾਡੇ ਸਾਥੀਆਂ ਨੂੰ ਕਿ ਉਹ ਕਦੋਂ ਤੱਕ ਇੱਥੇ ਪਹੁੰਚਣ?
ਦੇਖੋ ਸਾਥੀਓ, ਹਜੇ ਇੱਥੇ ਜਿਹੜੀ ਬਰਸਾਤ ਵੀ ਬਹੁਤ ਜ਼ਿਆਦਾ ਹੋ ਰਹੀ ਹੈ, ਪਾਣੀ ਹਜੇ ਕੁਝ ਘਰਾਂ ਦੇ ਵਿੱਚੋਂ ਵਾਪਸ ਮੁੜ ਗਿਆ, ਥੋੜੇ ਬਹੁਤੇ ਘਰਾਂ ਦੇ ਵਿੱਚ ਹੈਗਾ ਹਜੇ ਪਾਣੀ। ਤੇ ਅੱਜ ਜਿਹੜੀ ਬਰਸਾਤ ਹੋ ਰਹੀ ਹੈ, ਇਹਦੇ ਨਾਲ ਇਸ ਤਰੀਕੇ ਦੀ ਬਾਰਿਸ਼ ਹੈ ਵੀ ਸ਼ਾਇਦ ਇਹ ਬਾਰਿਸ਼ ਰੁਕਣ ਵਾਲੀ ਨਹੀਂ ਹੈਗੀ, ਲੰਮੀ ਬਾਰਿਸ਼ ਪਊਗੀ। ਇਸ ਕਰਕੇ ਹਜੇ ਜਿਹੜੇ ਪਿੰਡਾਂ ਦੇ ਵਿੱਚੋਂ ਸਾਥੀ ਆ ਰਹੇ ਨੇ, ਉਹਨਾਂ ਦਾ ਬਹੁਤ ਧੰਨਵਾਦ ਵੀ ਹੈ, ਪਰ ਉਹਨੂੰ ਬੇਨਤੀ ਕਰਦੇ ਆ ਵੀ ਥੋੜਾ ਹਜੇ ਠਰਮੇ ਦੇ ਨਾਲ ਆਉਣ, ਇਹਨਾਂ ਨੂੰ ਲੰਮੀ ਮਦਦ ਦੀ ਲੋੜ ਪਊਗੀ। ਕੱਲ ਅਸੀਂ ਜਿਹੜੇ ਏਰੀਏ ਦੇ ਵਿੱਚ ਗਿਆਂਗੇ, ਮਤਲਬ ਸਾਰਾ ਘਰ ਡੁੱਬ ਗਿਆ, ਡੰਗਰ ਪਸ਼ੂ ਡੁੱਬ ਗਏ, ਕੁਝ ਡੰਗਰ ਰੁੜ ਗਏ। ਇਸ ਕਰਕੇ ਉਹਨਾਂ ਦਾ ਸਾਰਾ ਜਿਹੜਾ ਸਮਾਨ ਸੀ ਉਹ ਬਾਹਰ ਕੱਢ ਕੇ ਰੱਖਿਆ ਹੋਇਆ ਸੀ ਤੇ ਅੱਜ ਵੱਡੇ ਤੜਕੇ ਸਵੇਰੇ ਬਾਰਿਸ਼ ਆ ਗਈ, ਉਹ ਫੇਰ ਸਮਾਨ ਭਿੱਜ ਗਿਆ ਹੋਊਗਾ। ਲੋਕ ਬਹੁਤ ਜੱਦੋ ਜਹਿਦ ਦੇ ਨਾਲ ਜੂਝ ਰਹੇ ਨੇਗੇ। ਇਸ ਕਰਕੇ ਜਿੱਥੇ ਸਰਕਾਰਾਂ ਦੀ ਨਾਕਾਮੀ ਸਾਬਤ ਹੋਈ ਹੈਗੀ, ਜਿੱਥੇ ਸਰਕਾਰਾਂ ਨੇ ਹਜੇ ਤੱਕ ਇੱਕ ਰੁਪਈਏ ਦਾ ਐਲਾਨ ਨਹੀਂ ਕੀਤਾ ਉਹਨੂੰ ਮੁਆਵਜ਼ੇ ਦਾ, ਉੱਥੇ ਸਾਡੇ ਲੋਕ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੀ ਮਦਦ ਕਰ ਰਹੇ ਨੇ। ਬਹੁਤ ਸਾਡੇ ਪੰਜਾਬ ਦੇ ਲੋਕ, ਹਰਿਆਣੇ ਦੇ, ਰਾਜਸਥਾਨ, ਯੂਪੀ ਦੇ, ਜਿਹੜੇ ਸਾਡੇ ਨਾਲ ਦੋ ਸਟੇਟਾਂ ਦੇ ਅੱਜ ਸਾਥੀ ਉਹ ਨਾਲ ਵੀ ਨੇਗੇ, ਰਾਜਸਥਾਨ ਤੇ ਹਰਿਆਣਾ ਮੇਵਾਤ ਏਰੀਏ ਦੇ ਵਿੱਚੋਂ ਸਾਡੇ ਨਾਲ ਉਹ ਸਾਥੀ ਆਏ ਹੋਏ ਨੇਗੇ, ਉਹ ਵੀ ਨਾਲ ਨਾਲ ਜਾਇਜ਼ਾ ਲੈ ਰਹੇ ਨੇ। ਇਹ ਜਾਇਜ਼ਾ ਲੈਣ ਦਾ ਮਤਲਬ ਇਹ ਆ ਵੀ ਅਸੀਂ ਆਹ ਸਮਾਨ ਹੈ ਤੇ ਉਹ ਹੱਥਾਂ ਤੱਕ ਪਹੁੰਚਾਈਏ ਜਿੱਥੇ ਲੋੜ ਹੈਗੀ, ਕਿਉਂਕਿ ਰਸਤੇ ਦੇ ਵਿੱਚ ਬਹੁਤ ਤਰ੍ਹਾਂ ਦੇ ਬੰਦੇ ਖੜੇ ਨੇਗੇ ਜਿਹੜੇ ਗੱਡੀਆਂ ਲੁੱਟ ਲੈਂਦੇ ਨੇ, ਘੇਰ ਲੈਂਦੇ ਨੇ ਔਰ ਧੱਕੇ ਨਾਲ ਕਹਿੰਦੇ ਨੇ ਵੀ ਇੱਥੇ ਦੇ ਕੇ ਲਾਹ ਕੇ ਜਾਓ। ਪਰ ਅਸੀਂ ਉਹ ਚਾਹੁੰਦੇ ਹਾਂ ਵੀ ਇੱਧਰ ਜਿਹੜੀਆਂ ਸਾਡੀਆਂ ਟੀਮਾਂ ਨੇ, ਬੀਕੇਯੂ ਉਗਰਾਹਾਂ ਦੀ ਜਿਹੜੀ ਇੱਧਰ ਜ਼ਿਲ੍ਹੇ ਦੀ ਟੀਮ, ਬਲਾਕਾਂ ਦੀਆਂ ਟੀਮਾਂ ਦਾ ਪੂਰੀਆਂ ਡਿਊਟੀਆਂ ਲਾ ਕੇ ਉਹਨਾਂ ਦੇ ਰਾਹੀਂ ਹਰ ਇੱਕ ਲੋੜਵੰਦ ਤੱਕ ਇਹ ਜਿਹੜਾ ਰਾਸ਼ਨ ਹੈ ਉਹ ਪਹੁੰਚਦਾ ਕਰਨਾਗਾ। ਜਿਹੋ ਜਿਹੀ ਵੀ ਲੋੜ ਹੈਗੀ, ਕਿਸੇ ਨੂੰ ਮਾਇਆ ਦੀ ਲੋੜ ਹੈ, ਜਿਹੀ ਸਾਡੇ ਕੋਲ ਸਮਰੱਥਾ ਹੋਊ, ਆਪਦੀ ਸਮਰੱਥਾ ਦੇ ਮੁਤਾਬਕ ਉਹ ਅਸੀਂ ਇਹਨਾਂ ਸਾਥੀਆਂ ਦਾ ਤੋਂ ਇਹਨਾਂ ਦੇ ਦੁੱਖਾਂ ਤੇ ਮੱਲਮ ਲਾਉਣ ਦਾ ਯਤਨ ਕਰਾਂਗੇ। ਇਸ ਕਰਕੇ ਸਾਡੇ ਨਾਲ ਸਾਡੀ ਸਾਰੀ ਸੂਬੇ ਦੀ ਕਮੇਟੀ, ਸਾਡਾ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਝੰਡਾ ਸਿੰਘ ਜੇਠੂਕੇ, ਸ਼ਿੰਗਾਰਾ ਸਿੰਘ ਮਾਨ ਤੇ ਜਨਕ ਸਿੰਘ ਜੀ ਭਟਾਲ, ਸੰਗਰੂਰ ਜ਼ਿਲ੍ਹੇ ਦੇ ਪ੍ਰਧਾਨ ਅਮਰੀਕ ਸਿੰਘ ਗੰਡੂਆ, ਉਹ ਸਾਰੇ ਸਾਡੀ ਟੀਮ ਅੱਜ ਕੱਲ੍ਹ ਦੀ ਇਹ ਜਾਇਜ਼ਾ ਲੈ ਰਹੀ ਹੈ। ਅੱਜ ਅਸੀਂ ਅੰਮ੍ਰਿਤਸਰ ਏਰੀਏ ਦੇ ਵਿੱਚ ਰੁਕਾਂਗੇ। ਸ਼ਾਮ ਨੂੰ ਕੱਲ੍ਹ ਸ਼ਾਇਦ ਅਸੀਂ ਫਾਜ਼ਿਲਕਾ, ਫਿਰੋਜ਼ਪੁਰ ਏਰੀਏ ਦੇ ਵਿੱਚ ਜਾਣ ਦਾ ਜਿਹੋ ਜੀ ਸਾਡੀ ਸੂਬਾ ਕਮੇਟੀ ਦਾ ਹੁਕਮ ਹੋਊਗਾ, ਉਹਦੇ ਨਾਲ ਅਸੀਂ ਉਧਰ ਨੂੰ ਅਸੀਂ ਉਧਰ ਵੀ ਸਾਰਾ ਏਰੀਆ ਦਾ ਜਾਇਜ਼ਾ ਲੈ ਕੇ ਆਵਾਂਗੇ। ਧੰਨਵਾਦ।
ਬਹੁਤ ਬਹੁਤ ਧੰਨਵਾਦ।